Theth Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਚਰਚਿਤ ਮੁੱਦਿਆਂ ਤੇ। ਅੱਜ ਦਾ ਜੋ ਚਰਚਿਤ ਮੁੱਦਾ ਹੈ, ਉਹ ਸਰਕਾਰੀ ਸਕੂਲ ਦੇ ਅਧਿਆਪਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਕਿਹੜੇ ਸਰਕਾਰੀ ਸਕੂਲ? ਸਰਕਾਰੀ ਪ੍ਰਾਇਮਰੀ ਸਕੂਲ ਔਰ ਖਾਸ ਤੌਰ ਤੇ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਸਰਕਾਰੀ ਸਕੂਲ ਦੇ ਅਧਿਆਪਕਾਂ ਨੂੰ ਉਹਨਾਂ ਤੋਂ ਕੰਮ ਨਹੀਂ ਲਿਆ ਜਾਵੇਗਾ, ਇਹ ਐਲਾਨ ਕੀਤਾ ਸੀ ਪੰਜਾਬ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਜਦੋਂ ਸਾਡੀ ਸਰਕਾਰ ਆਏਗੀ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਉਹ ਇੱਕ ਵੱਖਰਾ, ਜਿਹੜਾ ਦੂਸਰੀਆਂ ਸਰਕਾਰਾਂ ਨਾਲੋਂ ਵੱਧ ਧਿਆਨ ਰੱਖਿਆ ਜਾਏਗਾ ਔਰ ਇੱਥੋਂ ਦੇ ਪੜ੍ਹਨ ਵਾਲੇ ਜਿਹੜੇ ਵਿਦਿਆਰਥੀ ਨੇ, ਉਹ ਵੱਖਰੀ ਕਿਸਮ ਦੇ ਬਣਨ ਦੇ ਇੱਕ ਵੱਡਾ ਵਧੀਆ ਫਿਊਚਰ ਲੈ ਕੇ ਜਾਣਗੇ। ਪਰ ਸਰਕਾਰ ਬਣਨ ਤੋਂ ਬਾਅਦ ਕਿੰਨੀਆਂ ਤਬਦੀਲੀਆਂ ਆਈਆਂ, ਕੀ ਬਦਲਾਅ ਆਏ ਨੇ, ਉਹ ਅਮਲ ਦੇ ਵਿੱਚ ਸਪਸ਼ਟ ਤੌਰ ਤੇ ਝਲਕਦਾ ਹੈ। ਔਰ ਅੱਜ ਜਿਹੜੇ ਅਸੀਂ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ, ਇਹ ਹਾਸੋਹੀਣਾ ਵੀ ਹੈ ਔਰ ਇੱਕ ਕਈ ਤਰ੍ਹਾਂ ਦੇ ਸਵਾਲ ਵੀ ਪੈਦਾ ਕਰਦਾ ਹੈ। ਇਹ ਕੀ ਹੈ ਮੁੱਦਾ? ਪਹਿਲਾਂ ਉਸ ਮੁੱਦੇ ਤੇ ਆਪਾਂ ਇੱਕ ਚਰਚਾ ਕਰਾਂਗੇ। ਇਹ ਮੁੱਦਾ ਹੈ ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਨੰਨੇ ਮੁੰਨੇ ਬੱਚਿਆਂ ਲਈ ਜਿਹੜੀਆਂ ਵਰਦੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ, ਉਹਨਾਂ ਲਈ ਸਰਕਾਰ ਵੱਲੋਂ, ਸਿੱਖਿਆ ਵਿਭਾਗ ਦੇ ਵੱਲੋਂ ਜਿਹੜੇ ਪੈਸੇ ਨੇ ਉਹ ਸਕੂਲ ਦੇ ਵਿੱਚ ਆਉਂਦੇ ਨੇ ਔਰ ਉਸ ਤੋਂ ਬਾਅਦ ਸਰਕਾਰੀ ਸਕੂਲਾਂ ਦੇ ਜਿਹੜੇ ਅਧਿਆਪਕ ਨੇ ਉਹ ਆਪ ਕੱਪੜੇ ਸਿਲੈਕਟ ਕਰਕੇ ਬੱਚਿਆਂ ਦੀ ਵਰਦੀ ਲਈ ਔਰ ਉਹਨਾਂ ਦੇ ਨਾਲ ਹੀ ਜਿਹੜਾ ਉਹ ਬੂਟ, ਜਰਾਬਾਂ, ਟਾਈ, ਬੈਲਟ, I card ਤਿਆਰ ਕਰਕੇ ਉਹਨਾਂ ਨੂੰ ਪਹਿਨਾ ਕੇ ਆਪਣੇ ਸਕੂਲ ਦਾ ਸ਼ਿੰਗਾਰ, ਆਪਣੇ ਸਕੂਲ ਦੀ ਵਡਿਆਈ, ਆਪਣੇ ਸਕੂਲ ਦੇ ਵਧੀਆ ਬੱਚੇ ਨਿਖਾਰ ਕੇ ਉਹ ਪੇਸ਼ ਕਰਨ ਦਾ ਕੰਮ ਕਰਦੇ ਨੇ। ਪਰ ਪਿਛਲੇ ਸਾਲ ਤੋਂ ਇਹ ਜਿਹੜਾ ਹੈ ਮਾਮਲਾ ਉਲਟਾ ਚੱਲਦਾ ਸ਼ੁਰੂ ਆ ਗਿਆ ਹੈ। ਉਹ ਕਿਸ ਤਰ੍ਹਾਂ ਕਿ ਇਸ ਵਾਰ ਜਿਹੜਾ ਸਰਕਾਰ ਨੇ ਜਾਂ ਜ਼ਿਲ੍ਹੇ ਪ੍ਰਸ਼ਾਸਨ ਨੇ ਇੱਕ ਜਿਹੜਾ ਸੈਲਫ ਹੈਲਪ ਗਰੁੱਪ, ਜਿਹੜਾ ਕਿ ਬੇਰੁਜ਼ਗਾਰਾਂ ਨੂੰ ਉਹ ਰੁਜ਼ਗਾਰ ਦੇਣ ਦੇ ਨਾਂ ਤੇ ਇੱਕ ਗਰੁੱਪ ਬਣਿਆ ਹੈ ਕਿ ਉਹ ਬੇਰੁਜ਼ਗਾਰ ਮੁੰਡੇ ਕੁੜੀਆਂ ਉਹ ਆਪਣਾ ਸੈਲਫ ਹੈਲਪ ਗਰੁੱਪ ਚਲਾਉਣਗੇ, ਆਪਣਾ ਰੁਜ਼ਗਾਰ ਚਲਾਉਣਗੇ ਔਰ ਉਹਨਾਂ ਨੂੰ ਵੀ ਜਿਹੜਾ ਰੋਜ਼ੀ ਰੋਟੀ ਦਾ ਜੁਗਾੜ ਬਣੇਗਾ। ਪਰ ਇਸ ਜੁਗਾੜ ਦਾ ਕਿੰਨਾ ਅਸਰ ਉਹਨਾਂ ਨੂੰ ਫਾਇਦਾ ਹੋਏਗਾ ਔਰ ਇਹਦਾ ਉਲਟ ਅਸਰ ਕਿੰਨਾ ਅਧਿਆਪਕਾਂ ਤੇ ਪੈ ਰਿਹਾ ਹੈ, ਉਹਦੇ ਲਈ ਅੱਜ ਚਰਚਾ ਕਰਨ ਜਾ ਰਹੇ ਹਾਂ। ਸਰਕਾਰੀ ਸਕੂਲ ਦੇ ਅਧਿਆਪਕਾਂ ਨੇ ਪਿਛਲੇ ਸਾਲ ਵੀ ਇੱਕ ਮੁੱਦਾ ਜਿਹੜਾ ਉਹ ਚੱਕਿਆ ਸੀ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੀਆਂ ਵਰਦੀਆਂ ਨੇ ਉਹ ਸਾਡੇ ਵੱਲੋਂ ਪੈਸੇ, ਜਿਹੜਾ ਸਾਡੇ ਕਮੇਟੀ ਬਣੀ ਹੁੰਦੀ ਹੈ ਉਹਦਾ ਜਿਹੜਾ ਚੇਅਰਮੈਨ ਦੇ ਖਾਤੇ ਵਿੱਚ ਪੈਸੇ ਆਉਂਦੇ ਨੇ, ਉਹਦੇ ਰਾਹੀਂ ਜਿਹੜੇ ਪੈਸੇ ਨੇ ਉਹ ਸੈਲਫ ਹੈਲਪ ਗਰੁੱਪ ਨੂੰ ਜਿਹੜੇ ਉਹ ਪੈਸੇ ਦਿੱਤੇ ਗਏ ਸੀ ਔਰ ਉਹਦੇ ਬਦਲੇ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਵਰਦੀਆਂ ਦਿੱਤੀਆਂ ਗਈਆਂ ਉਹ ਸੱਚਮੁੱਚ ਉਹ ਹਾਸੋਹੀਣੀਆਂ ਸੀ ਕਿ ਉਹ ਵਰਦੀਆਂ ਇੱਕ ਮਹੀਨਾ ਵੀ ਨਹੀਂ ਕੱਢੀਆਂ ਔਰ ਉਹ ਵਰਦੀਆਂ ਅਧਿਆਪਕਾਂ ਦੇ ਮੁਤਾਬਕ, ਬੱਚਿਆਂ ਦੇ ਮੁਤਾਬਕ ਔਰ ਬੱਚਿਆਂ ਦੇ ਮਾਪਿਆਂ ਦੇ ਮੁਤਾਬਕ ਉਹ ਵਰਦੀਆਂ ਲੀਰੋ ਲੀਰ ਹੋ ਗਈਆਂ, ਭਾਵ ਉਹ ਫਟ ਗਈਆਂ। ਉਹ ਵਰਦੀਆਂ ਦੇ ਵਿੱਚ ਲੱਗਿਆ ਹੋਇਆ ਕੱਪੜਾ, ਉਹ ਲੱਗਿਆ ਹੋਇਆ ਮਟੀਰੀਅਲ ਉਹ ਘਟੀਆ ਕਿਸਮ ਦਾ ਸੀ, ਉਹ ਕਿਸੇ ਤਰ੍ਹਾਂ ਦੇ ਉਹਨਾਂ ਦੇ ਮੇਚ ਦਾ ਨਹੀਂ ਸੀ। ਸਵਾਲ ਚੱਕੇ ਬੱਚਿਆਂ ਦੇ ਮਾਪਿਆਂ ਨੇ, ਸਵਾਲ ਚੱਕੇ ਬੱਚਿਆਂ ਨੇ ਔਰ ਸਵਾਲ ਚੱਕੇ ਅਧਿਆਪਕਾਂ ਨੇ। ਕੁਦਰਤੀ ਸੀ, ਜਦੋਂ ਸਵਾਲ ਅਧਿਆਪਕਾਂ ਤੇ ਹੋਣੇ ਸੀ ਤਾਂ ਅਧਿਆਪਕਾਂ ਨੇ ਸਵਾਲ ਚੱਕਣੇ ਸੀ ਔਰ ਇਹਦਾ ਵਿਰੋਧ ਕੀਤਾ ਗਿਆ। ਪਿਛਲੇ ਸਾਲ ਅਧਿਆਪਕਾਂ ਨੇ ਇਸ ਦਾ ਜੰਮ ਕੇ ਵਿਰੋਧ ਕੀਤਾ ਕਿ ਇਹ ਵਰਦੀਆਂ ਸਾਡੇ ਬੱਚਿਆਂ ਦੇ ਮੇਚ ਦੀਆਂ ਨਹੀਂ, ਹਾਣ ਦੀਆਂ ਨਹੀਂ, ਭਾਵ ਜਿਹੜੀਆਂ ਵਰਦੀਆਂ ਅਸੀਂ ਲੈ ਕੇ ਦਿੰਨੇ ਆ, ਅਸੀਂ ਆਪਣੇ ਬੱਚਿਆਂ ਨੂੰ ਵਧੀਆ ਦਿੱਖ ਦਿਖਾਉਣ ਦੀਆਂ ਦਿੰਨੇ ਆ। ਅਸੀਂ ਕੱਪੜਾ ਵੀ ਆਪ ਚੈੱਕ ਕਰਦੇ ਆ ਕਿ ਉਹ ਕੱਪੜਾ ਜਿਹੜਾ ਗਰਮੀਆਂ ਦੇ ਵਿੱਚ ਵੀ ਉਹਨਾਂ ਨੂੰ ਸਹੀ ਫਿੱਟ ਬੈਠੇ, ਉਹਨਾਂ ਨੂੰ ਜ਼ਿਆਦਾ ਗਰਮੀ ਨਾ ਲੱਗੇ ਔਰ ਸਰਦੀਆਂ ਦੇ ਵਿੱਚ ਵੀ ਉਹ ਕੱਪੜਾ ਉਹਨਾਂ ਨੂੰ ਸਹੀ ਜਿਹੜਾ ਉਹ ਸਹਿਣ ਕਰਨ ਯੋਗ ਹੋਵੇ। ਪਰ ਜਿਹੜੀਆਂ ਉਹ ਵਰਦੀਆਂ ਦਿੱਤੀਆਂ ਗਈਆਂ, ਅਧਿਆਪਕਾਂ ਦੇ ਮੁਤਾਬਕ, ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਮੁਤਾਬਕ, ਜਿਹੜੇ ਉਸ ਕੱਪੜੇ ਦੇ ਵਿੱਚ ਇੱਕ ਜਿਹੜਾ ਪਲਸਟਰ ਨਾਂ ਦਾ ਕੱਪੜੇ ਦੇ ਵਿੱਚ ਪਾਇਆ ਜਾਂਦਾ ਪਦਾਰਥ, ਉਹਦੀ ਮਾਤਰਾ ਜਿਹੜੀ ਉਹ ਜ਼ਿਆਦਾ ਸੀ ਔਰ ਕੱਪੜਾ ਬਹੁਤ ਹੀ ਸਸਤਾ ਸੀ। ਔਰ ਉਹਦੇ ਨਾਲ ਜਿਹੜੇ ਬੂਟ ਦਿੱਤੇ ਗਏ, ਉਹਨਾਂ ਬੂਟਾਂ ਦੇ ਵਿੱਚ ਜਿਹੜਾ ਕਿਸੇ ਦਾ ਸਾਈਜ਼ ਛੋਟਾ ਸੀ, ਕਿਸੇ ਦਾ ਵੱਡਾ ਸੀ। ਜਿਹੜੇ ਮੇਚੇ ਸੀ, ਮਾਪ ਸੀ, ਉਹ ਵੀ ਵਿਦਿਆਰਥੀਆਂ ਦੇ ਬੱਚਿਆਂ ਦੇ ਮਾਪ ਉਹਨਾਂ ਦੇ ਬਰਾਬਰ ਦੇ ਨਹੀਂ ਸੀ ਔਰ ਉਹ ਜਿਹੜੀਆਂ ਵਰਦੀਆਂ ਸੀ ਉਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਔਰ ਵਿਰੋਧ ਕੀਤਾ ਸੀ। ਉਸ ਵਿਰੋਧ ਦੇ ਵਿੱਚ ਗਿਆਰਾਂ ਅਧਿਆਪਕ ਜਿਹੜੇ ਕਿ ਜਲਾਲਾਬਾਦ ਬਲਾਕ ਦੇ ਨਾਲ ਸੰਬੰਧਿਤ ਸੀ, ਉਹਨਾਂ ਨੇ ਇੱਕ ਅਖਬਾਰ ਦੇ ਵਿੱਚ ਖਬਰ ਲਵਾਈ, ਇਸ ਗੱਲ ਦਾ ਵਿਰੋਧ ਜਤਾਇਆ ਕਿ ਇਹ ਵਰਦੀਆਂ ਉਹਨਾਂ ਵੱਲੋਂ ਨਹੀਂ ਲਈਆਂ ਜਾਣਗੀਆਂ ਕਿਉਂਕਿ ਇਹ ਵਰਦੀਆਂ ਨੁਕਸਦਾਇਕ ਨੇ ਔਰ ਇਹ ਵਰਦੀਆਂ ਵਿੱਚ ਲੱਗਿਆ ਹੋਇਆ ਕੱਪੜਾ ਘਟੀਆ ਹੈ, ਮਟੀਰੀਅਲ ਘਟੀਆ ਹੈ। ਔਰ ਉਸ ਦੇ ਵਿਰੋਧ ਦਾ ਨਤੀਜਾ ਕੀ ਹੋਇਆ ਕਿ ਉਸ ਵਕਤ ਦੇ ਐਸਡੀਐਮ ਸਾਹਿਬ ਨੇ ਇੱਕ ਫਰਮਾਨ ਜਾਰੀ ਕਰਤਾ, ਗੈਰ ਕਾਨੂੰਨੀ ਢੰਗ ਨਾਲ ਉਹਨਾਂ ਨੂੰ ਸੰਮਣ ਜਾਰੀ ਕਰਤੇ ਕਿ ਤੁਸੀਂ ਕੌਣ ਹੁੰਦੇ ਹੋ ਸਾਡਾ ਪ੍ਰਸ਼ਾਸਨ ਦਾ ਵਿਰੋਧ ਕਰਨ ਵਾਲੇ। ਤਾਂ ਉਹਨਾਂ ਨੂੰ ਸੰਮਣ ਜਾਰੀ ਕੀਤਾ ਗਿਆ ਕਿ ਇੰਨੀ ਤਰੀਕ ਨੂੰ ਤੁਸੀਂ ਐਸਡੀਐਮ ਦੀ ਕੋਰਟ ਦੇ ਵਿੱਚ ਐਸਡੀਐਮ ਦੇ ਸਾਹਮਣੇ ਪੇਸ਼ ਹੋਗੇ, ਜਵਾਬ ਦਿਓਗੇ ਕਿ ਤੁਸੀਂ ਕੌਣ ਹੁੰਦੇ ਹੋ ਸਾਨੂੰ ਚੈਲੰਜ ਕਰਨ ਵਾਲੇ। ਔਰ ਸੱਚਮੁੱਚ ਅਧਿਆਪਕਾਂ ਨੇ ਚੈਲੰਜ ਦਾ ਜਿਹੜਾ ਉਹ ਕਬੂਲਿਆ ਔਰ ਜਵਾਬ ਜਿਹੜਾ ਉਹ ਸੈਂਕੜਿਆਂ ਦੀ ਗਿਣਤੀ ਵਿੱਚ ਅਧਿਆਪਕਾਂ ਨੇ ਏਕੇ ਦੇ ਰੂਪ ਵਿੱਚ ਦਿੱਤਾ ਔਰ ਦਰੀ ਵਿਛਾ ਕੇ, ਧਰਨਾ ਲਾ ਕੇ ਐਸਡੀਐਮ ਦੇ ਬਾਰ ਦੇ ਮੂਹਰੇ ਉਹਦਾ ਪਿੱਟ ਸਿਆਪਾ ਕੀਤਾ ਔਰ ਕਿਹਾ ਕਿ ਇਹਨਾਂ ਸੰਮਣਾਂ ਤੋਂ ਅਸੀਂ ਡਰਨ ਵਾਲੇ ਨਹੀਂ ਹੈ, ਅਸੀਂ ਬੱਚਿਆਂ ਲਈ ਲੜ ਰਹੇ ਹਾਂ, ਅਸੀਂ ਉਹਨਾਂ ਨੰਨੇ ਮੁੰਨੇ ਮਾਸੂਮਾਂ ਲਈ ਲੜ ਰਹੇ ਹਾਂ, ਜਿਨ੍ਹਾਂ ਮਾਸੂਮਾਂ ਦੀ ਨੂੰ ਅਸੀਂ ਪੜ੍ਹਾਉਣੇ ਆ, ਉਹਨਾਂ ਨੇ ਪੜ੍ਹਾਉਣ ਦੇ ਬਦਲੇ ਸਾਨੂੰ ਤਨਖਾਹ ਮਿਲਦੀ ਹੈ, ਉਹਨਾਂ ਦੇ ਪੜ੍ਹਾਉਣ ਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ, ਸਾਡਾ ਘਰ ਚੱਲਦਾ ਹੈ, ਅਸੀਂ ਬੇਇਨਸਾਫੀ ਜਿਹੜੀ ਹੈ ਉਹ ਨਹੀਂ ਸਹਿਣ ਕਰਾਂਗੇ। ਔਰ ਉਹਨਾਂ ਨੇ ਵਿਰੋਧ ਕੀਤਾ। ਉਸ ਵਿਰੋਧ ਦਾ ਨਤੀਜਾ ਸੀ ਕਿ ਉਹ ਵਰਦੀਆਂ ਉਹਨਾਂ ਨੇ ਨਹੀਂ ਲਈਆਂ। ਔਰ ਇਹਦੇ ਵਿੱਚ ਇੱਕ ਜਿਹੜਾ ਪੋਜ਼ਿਟਿਵ ਪੁਆਇੰਟ ਹੈ, ਉਹ ਇੱਕ ਸਾਰਥਕ ਪੱਖ ਇਹ ਹੈ ਕਿ ਜਿਹੜੇ ਪੈਸੇ ਛੇ ਸੌ ਰੁਪਈਆ ਜਾਂ ਸਾਢੇ ਛੇ ਸੌ ਰੁਪਈਆ ਅਧਿਆਪਕਾਂ ਦੇ ਸਕੂਲਾਂ ਵਿੱਚ ਆਉਂਦਾ ਸੀ, ਅਧਿਆਪਕ ਆਪਣੀਆਂ ਤਨਖਾਹਾਂ ਦੇ ਵਿੱਚੋਂ ਪੱਲਿਓਂ ਪੈਸੇ ਖਰਚ ਕੇ ਇੱਕ ਵਧੀਆ ਸਟੈਂਡਰਡ ਦੀ ਵਰਦੀ ਬਣਾ ਕੇ, ਵਧੀਆ ਕੱਪੜਾ ਖਰੀਦ ਕੇ, ਟਾਈ ਬੈਲਟ I card ਸ਼ਾਇਦ ਉਸ ਪੈਮਾਨੇ ਵਿੱਚ ਵੀ ਨਹੀਂ ਆਉਂਦਾ ਸੀ, ਉਹ ਵੀ ਉਹਨਾਂ ਨੂੰ ਲਿਆ ਕੇ, ਬੂਟ ਵੀ ਉਹਨਾਂ ਨੂੰ ਲਿਆ ਕੇ ਜਿਹੜੇ ਉਹ ਦਿੰਦੇ ਸੀ ਔਰ ਵਰਦੀਆਂ ਨਾਲ ਸ਼ਿੰਗਾਰ ਕੇ ਬੱਚਿਆਂ ਨੂੰ ਆਪਣੇ ਸਕੂਲਾਂ ਦੇ ਵਿੱਚ ਉਹ ਪੇਸ਼ ਕਰਦੇ ਸੀ। ਔਰ ਇਸ ਕਰਕੇ ਉਹਨਾਂ ਨੇ ਕੰਪੇਅਰ ਕੀਤਾ, ਉਹਨਾਂ ਨੇ ਤੁਲਨਾ ਕੀਤੀ ਕਿ ਆ ਸਾਡੇ ਵੱਲੋਂ ਖਰੀਦੀ ਹੋਈ ਵਰਦੀ ਔਰ ਜਿਹੜੀ ਇਹ ਸੈਲਫ ਹੈਲਪ ਗਰੁੱਪ ਵੱਲੋਂ ਉਹ ਬਣਾਈ ਵੀ ਵਰਦੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਇਸ ਦੀ ਚਰਚਾ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਉਹ ਹੋਈ ਔਰ ਇਸ ਵਿਰੋਧ ਦਾ ਸਾਹਮਣਾ ਕਰਨਾ ਪਿਆ। ਐਸਡੀਐਮ ਨੂੰ ਆ ਕੇ ਮਾਫੀ ਮੰਗ ਕੇ ਖਹਿੜਾ ਛਡਾਉਣਾ ਪਿਆ ਕਿ ਮੇਰੇ ਤੋਂ ਗਲਤੀ ਹੋਈ ਹੈ, ਮੈਂ ਇਸ ਤਰ੍ਹਾਂ ਦੇ ਸੰਮਣ ਮੈਨੂੰ ਨਹੀਂ ਕੱਢਣੇ ਚਾਹੀਦੇ ਸੀ। ਔਰ ਉਹ ਮਾਮਲਾ ਠੰਡਾ ਹੋਇਆ ਸੀ। ਪਰ ਜਦੋਂ ਦੂਸਰਾ ਸਾਲ ਚੜ੍ਹਿਆ ਵੀਹ ਸੌ ਪੱਚੀ ਤੇ ਅਧਿਆਪਕਾਂ ਨੂੰ ਇਸ ਤੋਂ ਪਹਿਲਾਂ ਕੋਈ ਸਮਾਂ ਪਹਿਲਾਂ ਇੱਕ ਨਵਾਂ ਫਰਮਾਨ ਆ ਜਾਂਦਾ ਹੈ ਕਿ ਸਕੂਲਾਂ ਦੇ ਵਿੱਚ ਕੜਾਹ ਵੀ ਛਕਾਇਆ ਜਾਵੇਗਾ ਬੱਚਿਆਂ ਨੂੰ। ਇਹਦਾ ਵਿਰੋਧ ਨਹੀਂ ਹੈ, ਅੱਛੀ ਗੱਲ ਹੈ ਕਿ ਜੇਕਰ ਹੈਲਦੀ ਭੋਜਨ ਮਿਲੇ ਤਾਂ ਵਧੀਆ ਗੱਲ ਹੈ, ਪਰ ਉਹਦੇ ਲਈ ਪ੍ਰਬੰਧ ਹਲਵਾ ਬਣਾਉਣ ਵਾਸਤੇ ਕੀ ਕੁਝ ਉਹਨਾਂ ਲਈ ਤਿਆਰੀਆਂ ਸੀ, ਤਾਂ ਐਦਾਂ ਲੱਗਦਾ ਹੈ ਕਿ ਸ਼ਾਇਦ ਜਿਹੜਾ ਉਹਨਾਂ ਨੂੰ ਹਲਵਾਈ ਵੀ ਬਣਨਾ ਪਏਗਾ। ਜਿਹੜਾ ਵਰਦੀਆਂ ਦਾ ਮਾਮਲਾ ਹੈ ਉਹ ਹੋਰ ਵੀ ਹਾਸੋਹੀਣਾ ਹੈ ਕਿ ਇੱਕ ਪੱਤਰ ਜਾਰੀ ਹੁੰਦਾ ਹੈ ਕਿ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਔਰ ਉਸ ਤੋਂ ਇਲਾਵਾ ਜਿਹੜੇ ਜ਼ਿਲ੍ਹਾ ਸਿੱਖਿਆ ਅਫਸਰ ਔਰ ਉਸ ਦੇ ਵਿੱਚ ਹੀ ਅੱਗੇ ਬਲਾਕ ਅਫੀਸਰ ਨੂੰ, ਫਿਰ ਸੀ ਐਚ ਟੀ ਨੂੰ, ਫਿਰ ਐਚ ਟੀ ਨੂੰ ਕਿ ਤੁਸੀਂ ਆਪਣੇ ਨੰਨੇ ਮੁੰਨੇ ਬੱਚਿਆਂ ਦਾ ਮਾਪ ਲੈ ਕੇ ਭੇਜੋ। ਬੜੀ ਹਾਸੋਹੀਣੀ ਗੱਲ ਹੈ ਕਿ ਹੁਣ ਅਧਿਆਪਕ ਬਣਨਗੇ ਦਰਜੀ। ਕੀ ਦਰਜੀਆਂ ਦਾ ਕੰਮ ਵੀ ਅਧਿਆਪਕਾਂ ਨੂੰ ਕਰਨਾ ਪਏਗਾ? ਹਲਵਾਈਆਂ ਦਾ ਕੰਮ ਵੀ ਅਧਿਆਪਕਾਂ ਨੂੰ ਕਰਨਾ ਪਏਗਾ? ਸ਼ਾਇਦ ਬਦਲਾਵ ਦਾ ਸੁਪਨਾ ਵੇਖਣ ਵਾਲੇ ਇਹਨਾਂ ਅਧਿਆਪਕਾਂ ਨੇ, ਆਮ ਲੋਕਾਂ ਨੇ ਸ਼ਾਇਦ ਇਹ ਕੁਛ ਨਾ ਦੇਖਿਆ ਹੋਵੇ। ਔਰ ਹੁਣ ਫਿਰ ਇਹ ਚਰਚਾ ਜਿਹੜੀ ਹੈ, ਇਸ ਕਰਕੇ ਇਹ ਚਰਚਿਤ ਮੁੱਦਾ ਹੈ ਕਿ ਕੱਲ ਅਧਿਆਪਕਾਂ ਨੇ ਇੱਕ ਵੱਡੀ ਮੀਟਿੰਗ ਕੀਤੀ ਹੈ, ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਏਕੇ ਦਾ ਸਬੂਤ ਦਿੱਤਾ ਹੈ ਔਰ ਇੱਕ ਵੱਡੀ ਗੱਲ ਹੈ ਕਿ ਅਧਿਆਪਕ ਇਕਜੁੱਟ ਨੇ। ਪਰ ਜ਼ਰੂਰ ਅੱਜ ਦੀ ਚਰਚਾ ਵਿੱਚ ਅਸੀਂ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਵਰਦੀਆਂ ਖਰੀਦਣੀਆਂ ਨੇ, ਉਹ ਖਰੀਦਦਾਰ ਦਾ ਹੱਕ ਹੈ ਕਿ ਉਹ ਆਪਣੀ ਵਰਦੀ, ਆਪਣਾ ਕੱਪੜਾ ਚੈੱਕ ਕਰੇ। ਭਾਵ ਕਿ ਉੱਥੋਂ ਦਾ ਚੇਅਰਮੈਨ, ਉੱਥੋਂ ਦੇ ਸਕੂਲ ਦਾ ਸਟਾਫ, ਤੁਸੀਂ ਆਪਣੀ ਮਰਜ਼ੀ ਦਾ ਕੱਪੜਾ ਥੋਪ ਨਹੀਂ ਸਕਦੇ, ਤਾਂ ਫਿਰ ਉਹਨਾਂ ਦਾ ਹੱਕ ਕਿਉਂ ਖੋਇਆ ਜਾ ਰਿਹਾ ਹੈ? ਉਹਨਾਂ ਤੋਂ ਮੇਚਾ ਲੈਣ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ? ਅਧਿਆਪਕਾਂ ਨੂੰ ਪੜ੍ਹਾਉਣ ਦੀ ਬਜਾਏ ਇਸ ਤਰ੍ਹਾਂ ਦੇ ਕੁਰਾਹੇ ਕਿਉਂ ਪਾਇਆ ਜਾ ਰਿਹਾ ਹੈ? ਸਵਾਲ ਇਹ ਉੱਠਦੇ ਨੇ। ਸੋ ਅੱਜ ਦੀ ਚਰਚਾ ਵਿੱਚ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਜਿਹੜੀ ਸਰਕਾਰ ਇਹ ਚਾਹੁੰਦੀ ਸੀ ਕਿ ਅਸੀਂ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਨਹੀਂ ਲਵਾਂਗੇ, ਇਹ ਗੈਰ ਵਿੱਦਿਅਕ ਕੰਮਾਂ ਤੋਂ ਵੀ ਬੜਾ ਥੱਲੇ ਪੱਧਰ ਦੇ ਕੰਮਾਂ ਵਿੱਚ ਚਲੇ ਗਏ ਨੇ। ਅਸੀਂ ਜਿਹੜੇ ਦਰ ਦਰਜੀ ਨੇ ਉਹ ਕਿਰਤੀ ਨੇ, ਕਾਮੇ ਨੇ, ਹਲਵਾਈ ਨੇ ਉਹ ਕਿਰਤੀ ਨੇ, ਕਾਮੇ ਨੇ, ਅਸੀਂ ਉਹਨਾਂ ਦੇ ਕੰਮ ਨੂੰ ਸਲੂਟ ਕਰਦੇ ਹਾਂ, ਅਸੀਂ ਉਹਨਾਂ ਦੇ ਕੰਮ ਨੂੰ ਨਕਾਰਦੇ ਨਹੀਂ ਹੈ। ਪਰ ਅਸੀਂ ਕਹਿੰਦੇ ਹਾਂ ਕਿ ਇੱਕ ਅਧਿਆਪਕ ਨੂੰ ਜੇਕਰ ਤੁਸੀਂ ਦਰਜੀ ਬਣਾ ਦੇਣਾ ਹੈ, ਜੇਕਰ ਤੁਸੀਂ ਹਲਵਾਈ ਬਣਾ ਦੇਣਾ ਹੈ, ਤਾਂ ਇਹ ਇਨਸਾਫ ਨਹੀਂ ਹੈ। ਸੋ ਅੱਜ ਦੀ ਚਰਚਾ ਵਿੱਚ ਅਸੀਂ ਜ਼ਰੂਰ ਇਹ ਕਹਾਂਗੇ ਕਿ ਪ੍ਰਸ਼ਾਸਨ ਇਹ ਤੇ ਗੌਰ ਕਰੇ, ਪ੍ਰਸ਼ਾਸਨ ਇਹਦੇ ਤੇ ਸੋਚੇ ਕਿ ਜਿਹੜਾ ਬੱਚਿਆਂ ਨਾਲ, ਨੰਨੇ ਮੁੰਨੇ ਬੱਚਿਆਂ ਦੇ ਨਾਲ ਇਹ ਬੇਇਨਸਾਫੀ ਨਾ ਹੋਵੇ। ਔਰ ਇੱਕ ਆਖਰੀ ਸਵਾਲ ਇਹ ਹੈ ਕਿ ਇਹ ਕਿਉਂ ਅਧਿਆਪਕ ਵਿਰੋਧ ਕਰ ਰਹੇ ਨੇ? ਕਿਉਂਕਿ ਜਿਹੜਾ ਮਟੀਰੀਅਲ ਘਟੀਆ ਲਾਇਆ ਜਾ ਰਿਹਾ ਹੈ, ਉਹ ਸੈਲਫ ਹੈਲਪ ਗਰੁੱਪ ਵੱਲੋਂ ਜਿਹੜਾ ਇਹ ਨਹੀਂ ਕੋਸ਼ਿਸ਼ ਕੀਤੀ ਜਾ ਰਹੀ। ਉਹ ਵੀ ਸਾਡੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੇ, ਉਹਨਾਂ ਰੁਜ਼ਗਾਰ ਮਿਲੇ, ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਪਰ ਇਹ ਵਰਦੀਆਂ ਵਿੱਚ ਘਟੀਆ ਕੱਪੜਾ ਕਿਉਂ ਲਾਇਆ ਜਾ ਰਿਹਾ ਹੈ? ਕਿਉਂਕਿ ਉਹਨਾਂ ਤੋਂ ਵੀ ਕਿਤੇ ਨਾ ਕਿਤੇ ਮਹੀਨਾ ਲੈ ਕੇ, ਉਹਨਾਂ ਕੋਲੋਂ ਕਮਿਸ਼ਨ ਲੈ ਕੇ ਇਹ ਵਰਦੀਆਂ ਸਵਾਈਆਂ ਜਾ ਰਹੀਆਂ ਨੇ। ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਕਿ ਘਟੀਆ ਖਰੀਦ ਕੇ ਜਿਹੜੇ ਵਰਦੀਆਂ ਲਈ ਕੱਪੜੇ ਉਹ ਦੇਣ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਲਈ ਉਹਨਾਂ ਤੋਂ ਜਿਹੜਾ ਮਹੀਨਾ ਲੈਣ ਦੀ ਗੱਲ ਹੈ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਕਮਿਸ਼ਨ ਲੈਣ ਦੀ ਗੱਲ ਹੈ, ਉਹ ਨਾ ਕੀਤੀ ਜਾਵੇ ਔਰ ਜਿਹੜਾ ਜਾਇਜ਼ ਹੈ, ਜਿਹੜਾ ਉਹਨਾਂ ਦਾ ਕੱਪੜੇ ਖਰੀਦਣ ਦਾ ਜਿਹੜਾ ਸਹੀ ਮੁੱਲ ਹੈ। ਅੱਜ ਕੱਪੜਾ ਕਿੰਨਾ ਮਹਿੰਗਾ ਹੋ ਗਿਆ ਹੈ, ਬੂਟ ਕਿੰਨੇ ਮਹਿੰਗੇ ਨੇ, ਜਰਾਬਾਂ ਹੈ, ਟਾਈ ਹੈ, ਬੈਲਟ ਹੈ, ਇਹ ਸਾਰਾ ਕੁਝ ਹੈ, ਉਹ ਜਿਹਦੇ ਨਾਲ ਆ ਸਕੇ ਉਹ ਇੱਕ ਬੈਠ ਕੇ ਅਧਿਆਪਕਾਂ ਦੇ ਨਾਲ, ਮਾਪਿਆਂ ਦੇ ਨਾਲ ਔਰ ਆਮ ਲੋਕਾਂ ਨਾਲ ਚਰਚਾ ਕਰਕੇ, ਸਿੱਖਿਆ ਵਿਭਾਗ ਦੇ ਜਿਹੜੇ ਅਧਿਕਾਰੀਆਂ ਨਾਲ ਚਰਚਾ ਕਰਕੇ ਇਹ ਵਰਦੀ ਦਾ ਹੱਲ ਜਿਹੜਾ ਉਹ ਕੱਢਣਾ ਚਾਹੀਦਾ ਹੈ। ਅੱਜ ਚਲੰਤ ਚਰਚਿਤ ਮਾਮਲਿਆਂ ਦੇ ਵਿੱਚ ਇੰਨੇ ਹੀ ਗੱਲ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਵੇਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਤਿਆਰ ਰਵਾਂਗੇ।